Prime Punjab Media ਨਾਲ ਜੁੜ ਚੁੱਕੇ ਸਾਰੇ ਰੱਬ ਵਰਗੇ ਸਰੋਤਿਆਂ ਨੂੰ ਮੇਰੇ ਵੱਲੋਂ, ਜੈਗ ਸਿੰਘ ਸੇਖੋਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਦੋ ਇੰਟਰਵਿਊ ਸੈਟਅਪ ਕੀਤੀਆਂ ਤੁਹਾਡੇ ਲਈ, ਬੜੀਆਂ ਅਹਿਮ ਨੇ। ਇੱਕ ਸਾਡੇ ਕੈਨੇਡਾ ਦਾ ਮੁੱਦਾ, ਸਾਡੇ ਸਟੂਡੈਂਟਸ ਵੀਰਾਂ ਭੈਣਾਂ ਦਾ ਮੁੱਦਾ, ਤੇ ਦੂਸਰੀ ਇੰਟਰਵਿਊ ਤੁਹਾਨੂੰ ਯਾਦ ਹੋਣਾ ਕਿ ਪਿਛਲੇ ਸ਼ਨੀਵਾਰ ਆਪਾਂ ਇੰਟਰਵਿਊ ਕੀਤੀ ਸੀ ਸੁਖਵਿੰਦਰ ਵੀਰ, ਜਿਹੜੇ ਸਰਪੰਚ ਆ ਕਲਕੱਤਾ, ਪਿੰਡ ਸਹਿਣਾ ਤੋਂ, ਉਹਨਾਂ ਦੀ ਇੰਟਰਵਿਊ ਕੀਤੀ ਸੀ। ਉਹਨਾਂ ਨੇ ਆਪਾਂ ਨੂੰ ਇੱਕ ਵੀਰ ਦੀ ਗੱਲ ਦੱਸੀ ਸੀ ਕਿ ਉਹਨਾਂ ਦੀ ਮਾਂ ਦੇ ਨਾਲ ਪਿੱਛੇ ਉਸ ਪਿੰਡ ਦੇ ਜਿਹੜੇ ਸਰਪੰਚ ਵੱਲੋਂ, ਗਵਾਂਢੀਆਂ ਵੱਲੋਂ ਮਾਂ ਦੇ ਨਾਲ ਆ ਜਿਹੜੀ ਜ਼ਬਰਦਸਤੀ ਆ ਉਹ ਕੀਤੀ ਜਾਂਦੀ ਰਹੀ ਆ। ਤੇ ਅੱਜ ਉਹ ਬੱਚਾ, ਉਹ ਪੁੱਤਰ ਆਪਣੀ ਮਾਂ ਦੇ ਇਨਸਾਫ ਦੇ ਲਈ ਉਹ ਦਰ-ਦਰ ਭਟਕ ਰਿਹਾ। ਪੁਲਿਸ ਨਹੀਂ ਗੱਲ ਸੁਣ ਰਹੀ, ਸਰਕਾਰਾਂ ਨਹੀਂ ਗੱਲ ਸੁਣ ਰਹੀਆਂ। ਤੁਸੀਂ ਵੱਖਰੀ ਗੱਲ ਛੱਡੋ, ਜਿਹੜਾ ਮੀਡੀਆ ਵੀ ਇਸ ਗੱਲ ਨੂੰ ਨਹੀਂ ਲੈ ਕੇ ਆ ਰਿਹਾ। ਸੋ ਉਸ ਵੀਰ ਦੀ ਮੈਨੂੰ ਕਾਲ ਆਈ ਇਸ ਵੀਕ, ਕਹਿੰਦਾ, "ਵੀਰ ਜੈਗ, ਮੈਨੂੰ ਪਲੀਜ਼ ਮੇਰੀ ਇੰਟਰਵਿਊ ਕਰੋ।" ਅੱਜ ਉਸ ਮੁੰਡੇ ਦੇ ਨਾਲ ਇੰਟਰਵਿਊ ਕਰਵਾਵਾਂਗੇ ਜਿਹਦੀ ਮਾਂ ਦੇ ਨਾਲ ਇਹ ਸਭ ਕੁਝ ਹੁੰਦਾ ਰਿਹਾ। ਸੋ ਉਸ NRI ਨੂੰ ਇੰਗਲੈਂਡ ਤੋਂ ਵਾਪਸ ਜਾਣਾ ਪਿਆ, ਬਟ ਉਹਨੂੰ ਲੱਗਿਆ ਕਿ ਸ਼ਾਇਦ ਸਰਕਾਰ ਬਦਲ ਗਈ ਆ ਤੇ ਮੇਰੀ ਮਾਂ ਨੂੰ ਜਾਂ ਮੈਨੂੰ, ਸਾਨੂੰ ਇਨਸਾਫ ਮਿਲੇਗਾ, ਪਰ ਇਨਸਾਫ ਮਿਲਦਾ ਦਿਖਾਈ ਨਹੀਂ ਦੇ ਰਿਹਾ। ਅੱਜ ਉਸ ਵੀਰ ਤੋਂ ਪੁੱਛਾਂਗੇ ਕਿ ਅਸਲ ਵਿੱਚ ਕਹਾਣੀ ਕਿਵੇਂ ਹੁੰਦੀ ਆ। ਮੈਂ ਫਿਰ ਵੀ ਸ਼ਬਦਾਂ ਦੀ ਚੋਣ ਨੂੰ ਥੋੜਾ ਘੱਟ ਰੱਖੂੰਗਾ ਕਿਉਂਕਿ ਉਸ ਮੁੰਡੇ ਦੀ ਮਾਂ ਦਾ ਮਸਲਾ ਇਹ, ਉਹਦੀ ਮਾਂ ਦੇ ਨਾਲ ਜਿਹੜਾ ਪਿੰਡ ਦੇ ਵਿਅਕਤੀਆਂ ਵੱਲੋਂ ਗੈਂਗ ਰੇਪ ਆ ਜਿਹੜਾ ਹੁੰਦਾ ਰਿਹਾ, ਸਮੂਹਕ ਬਲਾਤਕਾਰ ਹੁੰਦਾ ਰਿਹਾ, ਜਿਵੇਂ ਪੰਜਾਬੀ 'ਚ ਤੁਹਾਨੂੰ ਦੱਸਦਾ। ਬਟ ਤੁਸੀਂ ਜੁੜੇ ਰਹਿਣਾ ਮੇਰੇ ਨਾਲ। ਔਰ ਇੱਕ ਵਾਰ ਤੁਹਾਨੂੰ ਮੈਂ ਇਨਫੋਰਮੇਸ਼ਨ ਜ਼ਰੂਰ ਦੇ ਦਾਂ ਇਸ ਤੋਂ ਪਹਿਲਾਂ ਕਿ ਮੈਂ ਇੰਡੀਆ ਲਾਈਨ ਇੰਟਰਵਿਊ ਸ਼ੁਰੂ ਕਰਾਂ। ਹੈਮਿਲਟਨ ਦੇ ਵਿੱਚ ਤੁਸੀਂ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ, ਹੈਮਿਲਟਨ ਦੇ ਵਿੱਚ ਇੱਕ ਬਹੁਤ ਖੂਬਸੂਰਤ ਪ੍ਰੋਜੈਕਟ ਤੁਹਾਡੇ ਲਈ ਲੈ ਕੇ ਆਏ ਆ। ਇਹ ਤਿੰਨ ਮੰਜ਼ਲੀ, ਸੋ ਮਾਫ ਕਰਨਾ, ਇਹ ਤਿੰਨ ਬਿਲਡਿੰਗਾਂ ਬਣਨੀਆਂ ਨੇ, 31 ਸਟੋਰੀ ਬਿਲਡਿੰਗ ਜਿਹੜੀ ਬਣਨੀ ਆ। ਸੋ ਇਹਦੇ ਵਿੱਚ first of all win win situation ਕੀ ਆ ਕਿ ਇਹ ਪਹਿਲੀ ਜਿਹੜੀ ਬਿਲਡਿੰਗ ਬਣ ਰਹੀ ਆ। ਸੋ ਪਹਿਲੇ ਫੇਜ਼ ਦੇ ਵਿੱਚ ਜਦੋਂ ਇਨਵੈਸਟ ਕਰਦੇ ਆ, ਹਮੇਸ਼ਾ ਜਦ ਤੱਕ ਲਾਸਟ ਫੇਜ਼ ਤੱਕ ਜਾਂਦਾ, ਤੁਹਾਡੀ ਪ੍ਰਾਈਸ ਆ ਜਿਹੜੀ ਯੂਨਿਟ ਦੀ ਉਹ ਐਪਰੀਸ਼ੀਏਟ ਹੋਈ ਹੁੰਦੀ ਆ ਔਰ ਇਹਦੇ ਵਿੱਚ ਤੁਹਾਨੂੰ ਕਾਫੀ ਬੈਨੀਫਿਟ ਉਹ ਮਿਲ ਰਹੇ ਨੇ। ਆਮ ਤੌਰ ਤੇ ਕੀ ਹੁੰਦਾ ਕਿ ਜਦੋਂ ਤੁਸੀਂ ਮੇਨ ਫਲੋਰ ਤੇ ਜਾਂ 10ਵੇਂ ਤੇ ਜਾਂ 30ਵੇਂ ਫਲੋਰ ਤੇ ਜਾ ਕੇ ਬੁੱਕ ਕਰਦੇ ਹੋ, ਤਾਂ ਅਕੋਰਡਿੰਗ ਟੂ ਫਲੋਰ, ਜਿਵੇਂ ਜਿਵੇਂ ਫਲੋਰ ਉੱਚੀ ਹੁੰਦੀ ਜਾਂਦੀ ਆ, ਤਾਂ ਉਹਦੀ ਪ੍ਰਾਈਸ ਵੀ, ਕੀਮਤ ਆ ਜਿਹੜੀ ਉਹ ਵੱਧਦੀ ਜਾਂਦੀ ਆ। ਇਹਦੇ ਵਿੱਚ ਬੈਨੀਫਿਟ ਇਹ ਆ, ਚਾਹੇ ਤੁਸੀਂ ਮੇਨ ਫਲੋਰ ਤੇ ਲੈ ਲਓ, ਚਾਹੇ 31ਵੀਂ ਫਲੋਰ ਤੇ ਲੈ ਲਓ, ਤੁਹਾਨੂੰ same size unit same price ਵਿੱਚ ਮਿਲੇਗਾ। ਸੋ ਇੱਕ ਬਹੁਤ ਵਧੀਆ ਇੱਕ ਬਿਲਡਰ ਦੇ ਵੱਲੋਂ ਤੁਹਾਨੂੰ ਇਹ ਚੀਜ਼ ਦਿੱਤੀ ਜਾ ਰਹੀ ਆ। ਇੱਕ ਇਹਨੂੰ ਅਸੀਂ ਬੋਨਸ ਲੈ ਕੇ ਮੰਨੋ ਕਿ ਜੇ ਤੁਸੀਂ 4,30,000 ਦਾ ਜੂਨੀਅਰ ਬੈੱਡਰੂਮ ਤੁਸੀਂ ਮੇਨ ਫਲੋਰ ਤੇ ਲੈਂਦੇ ਹੋ ਤੇ ਇਹੀ ਯੂਨਿਟ ਤੁਸੀਂ 31ਵੀਂ ਫਲੋਰ ਤੇ ਲੈਂਦੇ ਹੋ, ਤਾਂ ਤੁਹਾਨੂੰ ਐਕਸਟਰਾ ਪੈਸੇ ਨਹੀਂ ਦੇਣੇ ਪੈਣੇ। ਸੇਮ ਪ੍ਰਾਈਸ ਦੇ ਵਿੱਚ ਤੁਸੀਂ 31ਵੀਂ ਫਲੋਰ ਤੇ ਜਾ ਕੇ ਵੀ ਆਪਣਾ ਯੂਨਿਟ ਬੁੱਕ ਕਰ ਸਕਦੇ ਹੋ। ਬਾਕੀ ਤੁਸੀਂ ਟੋਟਲ 10% ਦੇਣਾ, 2.5-2.5% ਦੀਆਂ ਚਾਰ ਕਿਸ਼ਤਾਂ ਤੁਸੀਂ ਅਰਾਊਂਡ ਸਾਲ ਡੇਢ ਸਾਲ ਦੇ ਵਿੱਚ ਦੇਣੀਆਂ ਨੇ। ਸੋ ਕੋਈ ਖਾਸ ਇਹਦੀ ਵੱਡੀ ਜਿਹੜੀ ਹੈ ਉਹ ਵੀ ਨਹੀਂ ਬਣਨੀ ਡਾਊਨ ਪੇਮੈਂਟ ਵੀ। ਔਰ ਜੇ ਜੂਨੀਅਰ ਬੈੱਡਰੂਮ ਦੀ ਗੱਲਬਾਤ ਕਰ ਲਈਏ, 4,30,000 ਦੇ ਵਿੱਚ ਤੁਸੀਂ ਲੈ ਸਕਦੇ ਹੋ।
1 ਬੈਡਰੂਮ ਪਲੱਸ ਡੈਨ ਤੁਸੀਂ ਲੈਣਾ ਚਾਹੁੰਦੇ ਹੋ, 5,99,000 ਚ ਲੈ ਸਕਦਾ। ਆਪਣੇ ਕੋਲੇ 2 ਬੈਡਰੂਮ ਤੇ 2 ਬੈਡਰੂਮ ਪਲੱਸ ਡੈਨ ਦੀ ਆਪਸ਼ਨ ਵੀ ਅਵੇਲੇਬਲ ਆ। ਸੋ ਇਹਦੇ ਵਿੱਚ ਸੋਨੇ ਤੇ ਸੁਹਾਗਾ, ਤੁਹਾਨੂੰ 2 ਬੈਡਰੂਮ ਜਾਂ ਤੁਸੀਂ 2 ਬੈਡਰੂਮ ਪਲੱਸ ਡੈਨ ਲੈਣੇ, ਤੁਹਾਨੂੰ ਸੇਮ ਪ੍ਰਾਈਸ ਦੇ ਵਿੱਚ 2 ਬੈਡਰੂਮ ਪਲੱਸ ਡੈਨ ਵੀ ਲੈ ਦਾਂਗੇ। ਜਿਹੜਾ ਡੈਨ ਹੁੰਦਾ, ਉਹਨੂੰ ਤੁਸੀਂ ਤੀਸਰਾ ਬੈਡਰੂਮ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹੋ। ਸੋ 31 ਮੰਜ਼ਲੀ ਆ ਜਿਹੜੀ ਬਿਲਡਿੰਗ ਬਣਨੀ ਆ, ਤਿੰਨ ਯੂਨਿਟ ਟੋਟਲ ਬਣਨੇ ਨੇ। ਔਰ ਇਹਦੀ ਜੇ ਲੋਕੇਸ਼ਨ ਦੀ ਗੱਲਬਾਤ ਕਰ ਲਾਂ, ਮੈਕਮਾਸਟਰ ਯੂਨੀਵਰਸਿਟੀ ਸਿਰਫ 5 ਮਿੰਟ ਦੀ ਦੂਰੀ ਦੇ ਉੱਪਰ ਆ ਤੇ ਜਿਹੜੀ LRT ਆਉਣੀ ਆ ਉੱਥੇ ਫਿਊਚਰ ਦੇ ਵਿੱਚ, ਕਿਉਂਕਿ ਜਿਹੜਾ ਹੈਮਿਲਟਨ ਸਿਟੀ ਆ, ਇਹ ਤਕਰੀਬਨ ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਦੇ ਲਈ ਤਕਰੀਬਨ ਤਕਰੀਬਨ 4 ਬਿਲੀਅਨ ਡਾਲਰ ਆ ਜਿਹੜਾ ਇਨਵੈਸਟ ਕਰ ਰਹੀ ਆ। ਸੋ ਜਿਹੜੀ ਫਿਊਚਰ LRT ਆਉਣੀ ਆ, ਸਿਰਫ 5 ਕੁ ਮਿੰਟ ਦੀ ਵਾਕ ਦੇ ਉੱਪਰ ਆ। ਜੇ ਹਾਈਵੇਜ਼ ਦੀ ਗੱਲਬਾਤ ਕਰੋ, ਹਾਈਵੇ 403 ਬਿਲਕੁਲ ਨਜ਼ਦੀਕ ਆ, ਗੋ ਸਟੇਸ਼ਨ ਅਰਾਊਂਡ 11 ਕੁ ਮਿੰਟ ਦੀ ਵਾਕ ਦੇ ਉੱਪਰ ਆ ਤੇ ਜਿਹੜਾ ਹੈਮਿਲਟਨ ਦਾ ਏਅਰਪੋਰਟ ਆ, ਤਕਰੀਬਨ 16 ਕੁ ਮਿੰਟ ਦੀ ਦੂਰੀ ਦੇ ਉੱਪਰ ਆ। ਲੋਕੇਸ਼ਨ ਬਹੁਤ ਵਧੀਆ, ਕਿਉਂਕਿ ਜਦੋਂ ਜਿਹੜੀ ਮੈਕਮਾਸਟਰ ਯੂਨੀਵਰਸਿਟੀ ਆ, ਸੋ ਉੱਥੇ ਰਹਿਣ ਵਾਲੇ ਜਿਹੜੇ ਸਟੂਡੈਂਟ ਨੇ, ਟੀਚਰ ਨੇ, ਪ੍ਰੋਫੈਸਰ ਨੇ, ਉਹਨਾਂ ਦੀ ਕੋਈ ਨਾ ਕੋਈ ਰਹਿਣ ਬਸੇਰਾ ਜ਼ਰੂਰ ਚਾਹੀਦਾ। ਉਹ ਬਿਲਕੁਲ ਜਿਹੜੀ ਹੈ ਯੂਨੀਵਰਸਿਟੀ ਦੇ ਨੇੜੇ ਜਗ੍ਹਾ ਲੱਭੀ ਜਾਂਦੀ ਆ। ਸੋ ਰੈਂਟਲ ਫ੍ਰੀ ਕਦੇ ਵੀ ਨਹੀਂ ਹੋਵੇਗੀ, ਹਮੇਸ਼ਾ ਰੈਂਟ ਆਊਟ ਰਹੇਗੀ ਤੁਹਾਡੀ ਯੂਨਿਟ ਤੇ ਵਧੀਆ ਰੈਂਟ ਤੇ ਰਹੇਗੀ। ਤੁਸੀਂ ਹੈਮਿਲਟਨ ਦੇ ਵਿੱਚ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ, 647 507 0018, 6475070018 ਮੇਰਾ ਜੈਗ ਸਿੰਘ ਸੇਖੋਂ ਦਾ ਨਿੱਜੀ ਫੋਨ ਨੰਬਰ ਆ। MS international jewellers ਦਾ ਨੰਬਰ ਨੋਟ ਕਰ ਲਓ। ਤੁਸੀਂ ਸੋਨੇ ਦਾ ਬਿਸਕੁਟ ਲੈਣਾ ਚਾਹੁੰਦੇ ਹੋ, 3200 ਕੈਨੇਡੀਅਨ ਡਾਲਰ ਦੇ ਨਾਲ ਸੋਨੇ ਦਾ ਬਿਸਕੁਟ ਲੈ ਸਕਦੇ ਹੋ ਤੇ 2290 US dollar ਦੇ ਨਾਲ ਤੁਸੀਂ ਲੈਣਾ ਚਾਹੁੰਦੇ ਹੋ ਸੋਨੇ ਦਾ ਬਿਸਕੁਟ, ਨੰਬਰ ਨੋਟ ਕਰ ਲਓ। MS international jeweller, ਸਰਦਾਰ ਮਹਿੰਗਾ ਸਿੰਘ ਸਰਾਫ ਜਿਊਲਰਸ ਮੁੱਲਾਂਪੁਰ ਵਾਲਿਆਂ ਦਾ, 905 671 9934। ਏਅਰਪੋਰਟ ਤੇ ਡਰੂ ਰੋਡ ਦਾ ਕਾਰਨਰ ਆ, 2985 ਡਰੂ ਰੋਡ, ਯੂਨਿਟ ਨੰਬਰ 116 ਦੇ ਵਿੱਚ ਇਹ ਲੋਕੇਟਡ ਨੇ। 2985 ਡਰੂ ਰੋਡ, ਯੂਨਿਟ ਨੰਬਰ 116 ਦੇ ਵਿੱਚ ਇਹ ਲੋਕੇਟਡ ਨੇ। MS international jeweller, ਸਰਦਾਰ ਮਹਿੰਗਾ ਸਿੰਘ ਸਰਾਫ। 40 ਸਾਲ ਦਾ ਤਜਰਬਾ, ਸਸਤਾ ਸੋਨਾ ਲੈਣਾ, 3200 ਕੈਨੇਡੀਅਨ ਡਾਲਰ ਤੇ 2290 ਅਮਰੀਕਨ ਦੇ ਨਾਲ ਤੁਸੀਂ ਸੋਨੇ ਦਾ ਬਿਸਕੁਟ ਲੈ ਸਕਦੇ ਹੋ। 30 ਗ੍ਰਾਮ 24 ਕੈਰਟ ਸੋਨੇ ਦਾ ਤੁਸੀਂ ਕੜਾ ਲੈਣਾ ਚਾਹੁੰਦੇ ਹੋ, ਸਿਰਫ 3130 ਡਾਲਰ ਨਾਲ ਲੈ ਸਕਦੇ ਹੋ। ਅੱਜ ਵੀ ਸੋਨਾ ਲੈਣਾ ਚਾਹੁੰਦੇ ਹੋ, ਲੈ ਲਓ, ਇਹਨੇ 4000 ਨੂੰ ਪਹੁੰਚ ਜਾਣਾ, ਗੱਲ ਮੰਨ ਲਓ। 905 671 9934, 905 671 9934। ਹੁਣ ਅਸੀਂ ਇੰਟਰਵਿਊ ਕਰਦੇ ਹਾਂ ਸ਼ੁਰੂ ਇੰਡੀਆ ਤੋਂ। ਜੁੜੇ ਰਹਿਣ ਦੇ ਲਈ, ਨਾਲ ਰਹਿਣ ਦੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਜੁੜੇ ਹੋਏ ਤੁਸੀਂ Prime Punjab Media ਦੇ ਨਾਲ, ਮੈਂ ਤੁਹਾਡਾ ਹੋਸਟ ਦੋਸਤ ਜੈਗ ਸਿੰਘ ਸੇਖੋਂ। ਇੰਟਰਵਿਊ ਅਸੀਂ ਬਿਨਾਂ ਸਮਾਂ ਗਵਾਏ ਜਿਹੜੀ ਸ਼ੁਰੂ ਕਰਦੇ ਹਾਂ ਪੰਜਾਬ ਤੋਂ, ਤੇ ਮੇਰੇ ਨਾਲ ਲਾਈਨ ਦੇ ਉੱਪਰ ਹਾਜ਼ਰ ਨੇ ਸ਼ਮਸ਼ੇਰ ਰਸ਼ਪਾਲ ਵੀਰ ਜੀ। ਮੇਰੇ ਨਾਲ ਲਾਈਨ ਦੇ ਉੱਪਰ ਰਸ਼ਪਾਲ ਵੀਰ ਨੇ। ਉਹ ਵੀਰ ਇੱਕ ਉਹ ਪੰਜਾਬ ਦਾ ਨੌਜਵਾਨ NRI ਜਿਹੜਾ ਇੰਗਲੈਂਡ ਤੋਂ ਜਿਹਨੂੰ ਵਾਪਸ ਜਾਣਾ ਪੈ ਗਿਆ ਆਪਣੀ ਮਾਂ ਦੇ ਇਨਸਾਫ ਦੇ ਲਈ। ਸੋ ਜ਼ਰੂਰ ਉਹਦੀ ਅਸੀਂ ਦੁੱਖ ਭਰੀ ਕਹਾਣੀ ਆ, ਕੀ ਹੋਇਆ ਕੀ ਆ, ਸਰਕਾਰ ਕਿੱਥੇ ਗਲਤੀਆਂ ਕਰ ਰਹੀ ਆ, ਪੁਲਿਸ ਕਿਉਂ ਨਹੀਂ ਸੁਣ ਰਹੀ, ਕਿਹੜੇ ਲੀਡਰ ਆ ਜਿਹੜੇ ਦੋਸ਼ੀਆਂ ਦਾ ਸਾਥ ਦੇ ਰਹੇ ਆ, ਸਾਰੀਆਂ ਗੱਲਾਂ ਕਰਦੇ ਆ। ਰਸ਼ਪਾਲ ਵੀਰ, ਤੁਹਾਡਾ Prime Punjab Media ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਮੇਰਾ ਵੀਰ, ਸਤਿ ਸ਼੍ਰੀ ਅਕਾਲ।
ਵੀਰੇ ਸਤਿ ਸ੍ਰੀ ਅਕਾਲ ਜੀ।
ਅੱਛਾ ਰਿਸ਼ਪਾਲ ਵੀਰ, ਅਸੀਂ ਆਪਣੇ ਕੋਲੇ ਅਰਾਊਂਡ ਹੈਗੇ ਨੇ 15 ਕੁ ਮਿੰਟ। ਮੈਨੂੰ ਜ਼ਰੂਰ ਤੁਸੀਂ ਪਹਿਲਾਂ ਦੱਸੋ ਕਿ ਜਿਹੜਾ ਇਨਸੀਡੈਂਟ ਆ, ਮੈਂ ਮਾਫੀ ਵੀ ਚਾਹੁੰਦਾ ਕਿ ਮੈਂ ਉਹ ਗੱਲਾਂ ਮੈਨੂੰ ਪੁੱਛਣੀਆਂ ਪੈਣੀਆਂ, ਬਟ ਮੇਰੀ ਦਿਲੋਂ ਹਮਦਰਦੀ ਆ ਤੁਹਾਡੇ ਨਾਲ ਕਿ ਤੁਸੀਂ ਆਪਣੀ ਮਾਂ ਦੇ ਇਨਸਾਫ ਦੇ ਲਈ ਜਿਹੜਾ ਭਟਕ ਰਹੇ ਹੋ, ਬਟ ਅੱਜ ਖੁਦ ਉਹਨਾਂ ਪਰਚਿਆਂ ਦਾ ਸ਼ਿਕਾਰ ਹੋ ਰਹੇ ਹੋ ਜਿਹੜੀਆਂ ਪੁਲਿਸ ਦੇ ਵੱਲੋਂ। ਜੇ 1-2 ਮਿੰਟਾਂ ਦੇ ਵਿੱਚ ਇਨਸੀਡੈਂਟ ਜ਼ਰੂਰ ਦੱਸ ਦਿਓ ਕਿ ਇਹ ਹੋਇਆ ਕੀ ਹੈ ਜੀ।
ਹਾਂਜੀ ਭਾਈ, ਮੇਰੇ ਛੋਟੇ ਜਿਹੇ ਹੁੰਦੇ ਦੇ ਡੈਡੀ ਦੀ ਡੈਥ ਹੋ ਗਈ ਸੀ 3 ਕੁ ਸਾਲ ਦੇ ਦੀ, ਤੇ ਮੈਂ ਆਪਣੇ ਨਾਨਕੇ ਘਰ ਰਹਿਣਾ।
ਠੀਕ ਆ।
ਤੇ ਮੈਂ 2 ਸਾਲ ਪਹਿਲਾਂ ਮੈਂ ਇੰਗਲੈਂਡ ਚਲਾ ਗਿਆ ਸੀ, ਤੇ ਮੈਂ ਆਪਦਾ ਘਰ-ਬਾਰ ਸਾਰਾ ਕੁਛ ਸਰਪੰਚ ਨੂੰ, ਮੇਰੇ ਗਵਾਂਢੀ ਆ ਕੰਧ ਨਾਲ ਕੰਧ ਆ, ਮੈਂ ਉਹਨੂੰ ਸਮਾ ਕੇ ਗਿਆ ਸੀ।
ਹੂੰ ਹੂੰ
ਤੇ ਉਹ ਮੇਰੀ ਮਾਤਾ ਨੂੰ ਬਾਅਦ ਚੋਂ ਦਬਾ ਕੇ, ਭੁਲਾ ਕੇ, ਕੁਛ ਵੀ ਕਰਕੇ ਉਹਨੇ ਆਪਦਾ ਰੇਪ ਕਰਦਾ ਰਿਹਾ ਉਹ।
ਹੂੰ ਹੂੰ ਹੂੰ
ਤੇ ਰੇਪ ਕਰਦਾ ਕਰਦਾ ਉਹਨੇ ਵੀਡੀਓ ਬਣਾ ਲਈ ਤੇ ਆਪਦੇ ਚਾਚੇ ਤਾਇਆਂ ਦੇ ਮੁੰਡਿਆਂ ਨਾਲ ਰਲ ਕੇ ਰੇਪ ਕਰਦਾ ਰਿਹਾ। ਤੇ ਮੇਰੀ ਮਾਤਾ ਨੇ ਉਹਦੀ ਘਰ ਵਾਲੀ ਨੂੰ ਦੱਸਿਆ ਵੀ ਐਂ ਕਰਕੇ ਤੇਰੇ ਘਰ ਵਾਲਾ ਮੇਰੇ ਨਾਲ ਗਲਤ ਉਹ ਕਰਦਾ, ਤੇ ਉਹ ਉਲਟਾ ਉਹਦੇ ਗਲੇ ਪੈ ਗਈ।
ਹੂੰ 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 ਹੂੰ
ਕਹਿੰਦੀ ਵੀ ਇਹ ਤਾਂ ਇਹੋ ਜਿਹਾ ਹੀ ਨਹੀਂ ਹੈਗਾ।
ਹੂੰ ਹੂੰ
ਉਲਟਾ ਜਦ ਸਾਰੇ ਕਿਤੇ ਰੌਲਾ ਪੈਣ ਲੱਗ ਗਿਆ, ਮੈਂ ਇੰਗਲੈਂਡ ਤੋਂ ਵਾਪਸ ਆ ਗਿਆ।
ਜੀ।
ਜਦ ਮੇਰੀ ਪੁਲਿਸ ਨੇ ਨਾ ਸੁਣੀ, ਮੈਂ 7 ਤਰੀਕ ਨੂੰ ਕੰਪਲੇਂਟ ਪਾਈ, ਅਸੀਂ ਕਿਸੇ ਨੇ ਨਹੀਂ ਸਾਡੀ ਸੁਣੀ ਹੈਗੀ।
ਹੂੰ ਹੂੰ
ਸਾਨੂੰ ਦੱਬਦਾ ਸਾਡੀ ਆਵਾਜ਼ ਨੂੰ। ਤੇ ਫਿਰ ਆ ਕੇ ਮੈਨੂੰ ਉਹਨਾਂ ਕੁੱਟਮਾਰ ਕਰੀ ਸਰਪੰਚ ਨਾਲ, ਤੇ ਮੈਂ ਉਸੇ ਦਿਨ ਇੰਗਲੈਂਡ ਫੇਰ ਵਾਪਸ। ਤੇ ਇਹਨੇ 452 ਦਾ ਪਰਚਾ ਝੂਠਾ ਮੇਰੇ ਤਾਂ ਹੋਣੀ ਹੋਣਾ ਤੀ, ਮੇਰੇ ਮਾਮਿਆਂ ਤੇ ਮਾਮੀਆਂ ਤੇ ਸਾਰਿਆਂ ਤੇ ਝੂਠਾ ਪਰਚਾ ਕਰਾ ਕੇ ਸਾਨੂੰ ਜੇਲ੍ਹ ਪਹੁੰਚਾਤਾ।
ਠੀਕ ਹੈ। ਹਾਂਜੀ। ਹੂੰ ਹੂੰ
ਤੇ ਮੈਂ ਇੰਗਲੈਂਡ ਵਗ ਗਿਆ, ਤੇ ਉਹ ਤੋਂ ਬਾਅਦ ਵੀ ਨਹੀਂ ਇਹ ਹਟਿਆ ਹੈਗਾ। ਜਦ ਪਾਣੀ ਉੱਪਰ ਦੀ ਲੰਘ ਗਿਆ ਤੇ ਮੈਂ ਇੰਗਲੈਂਡ ਤੋਂ ਫੇਰ ਵਾਪਸ ਆਉਣਾ 7 ਮਹੀਨਿਆਂ ਬਾਅਦ, 29 ਤਰੀਕ ਪਹਿਲੇ ਮਹੀਨੇ 'ਚ ਵਾਪਸ ਆਉਣਾ।
ਹੂੰ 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 ਠੀਕ ਹੈ। ਇਸੇ ਸਾਲ ਦੇ 29 ਜੀ।
ਤੇ ਹਾਂ ਹਾਂਜੀ, ਇਹਨੇ ਏਅਰਪੋਰਟ ਤੋਂ ਮੈਨੂੰ ਅਰੈਸਟ ਕਰਾਤਾ ਤੇ ਮੈਂ 10 ਦਿਨ ਸੰਗਰੂਰ ਜੇਲ੍ਹ ਚ ਲਾ ਕੇ ਆਇਆ ਜੀ।
ਹੂੰ ਹੂੰ ਠੀਕ ਹੈ। ਜੀ।
ਤੇ ਮੇਰੀ 17 ਤਰੀਕ ਪਹਿਲੇ ਮਹੀਨੇ ਨੂੰ ਮੇਰੀ ਮੰਮੀ ਇਹਨੇ ਗਾਇਬ ਕਰਤੀ।
ਅੱਛਾ।
ਸਰਪੰਚ ਨੇ। ਤੇ ਮੈਂ ਕੰਪਲੇਂਟ ਦਿੱਤੀ ਜਦ ਮੈਂ ਜੇਲ੍ਹ ਤੋਂ ਬਾਹਰ ਆਇਆ ਵੀ ਐਂ ਕਰਕੇ ਮੇਰੀ ਮੰਮੀ ਗਾਇਬ ਆ, ਉਹਨੂੰ ਲੱਭੋ ਤੁਸੀਂ।
ਹੂੰ ਹੂੰ
ਕਿਸੇ ਨੇ ਮੇਰੀ ਮੰਮੀ ਨਹੀਂ ਲੱਭੀ ਹੈਗੀ।
ਹੂੰ ਹੂੰ ਠੀਕ ਹੈ ਜੀ।
ਹਾਰ ਕੇ ਮੈਂ ਆਪ ਲੱਭਦਾ ਰਿਹਾ। 3 ਮਹੀਨਿਆਂ ਬਾਅਦ ਮੇਰੀ ਮੰਮੀ ਮੈਨੂੰ ਮਿਲੀ।
ਉਹ ਫਿਰ ਕਿੱਥੋਂ ਮਿਲਦਾ ਤੁਹਾਨੂੰ?
ਮੈਨੂੰ ਇਹ ਮਿਲੀ ਆ ਉਹ ਅੰਮ੍ਰਿਤਸਰ ਤੋਂ।
ਅੱਛਾ ਜੀ।
ਹਾਂ ਜੀ, ਕਦੇ ਅੰਮ੍ਰਿਤਸਰ ਤੋਂ ਕਾਲ ਆਇਆ ਕਰੇ ਮੈਨੂੰ, ਕਦੇ ਬਿਆਸ ਤੋਂ ਆਇਆ ਕਰੇ, ਕਦੇ ਭੇਵੇ ਤੋਂ ਆਇਆ ਕਰੇ, ਕਦੇ ਖਨੌਰੀ ਤੋਂ ਆਇਆ, ਕਿਤੋਂ ਕਿਤੋਂ ਐ ਫੋਨ ਆਇਆ ਕਰਨ ਮੈਨੂੰ।
ਹੂੰ ਹੂੰ
ਫੁੱਲ ਲੁਕੋਈ ਹੋਈ ਤੀ ਸਰਪੰਚ ਦੀ ਵੀ ਤੈਨੂੰ ਤੇਰਾ ਮੁੰਡਾ ਮਾਰ ਦੂ, ਐ ਕਰ ਦੂ।
ਠੀਕ ਹੈ।
ਫਿਰ ਮੈਨੂੰ ਆ ਜਦ ਮੇਰੀ ਮੰਮੀ ਮਿਲ ਗਈ, ਮੈਂ ਉਹਨੂੰ ਦਵਾਈ ਬੂਟੀ ਦਵਾਈ ਦਿਮਾਗ ਦੀ, ਸਾਰਾ ਕੁਝ ਉਹ ਕਰਿਆ।
ਹੂੰ ਹੂੰ
ਫਿਰ ਉਹਨੂੰ ਮੈਂ ਪੁੱਛਿਆ ਸਾਰਾ ਕੁਝ ਵੀ ਤੇਰੇ ਨਾਲ ਕੀ ਹੋਇਆ।
ਹੂੰ ਹੂੰ
ਇਹਨਾਂ ਨੇ ਜੀ ਮੇਰੇ ਖਿਲਾਫ ਹੀ ਪਹਿਲਾਂ ਬਿਆਨ ਦਵਾਤੇ ਉਹਨੂੰ ਡਰਾ ਕੇ।
ਠੀਕ ਆ।
ਵੀ ਹਾਂ ਜੀ, ਇਹ ਤਾਂ ਜਾਣ ਕੇ ਮੇਰਾ ਮੁੰਡਾ ਬਲੇਮ ਲਾਉਂਦਾ, ਮੈਂ ਤਾਂ ਇਹੋ ਜਿਹੀ ਕੋਈ ਗੱਲ ਨਹੀਂ, ਇਹੋ ਜਿਹੀ ਬਾਤ ਨਹੀਂ।
ਹੂੰ ਹੂੰ
ਬਾਅਦ ਚੋਂ ਵੀਡੀਓ ਵੀ ਸਾਹਮਣੇ ਆ ਗਈ, ਰਿਕਾਰਡਿੰਗਾਂ ਵੀ ਸਾਹਮਣੇ ਆ ਗਈਆਂ।
ਹੂੰ ਹੂੰ
ਤੇ ਮੈਂ ਉਹਨੂੰ ਸਾਰਾ ਕੁਝ ਪੁੱਛਿਆ ਵੀ ਕੀ ਗੱਲ, ਕੀ ਹੋਇਆ, ਕੀ ਨਾ। ਉਹਨੇ ਫਿਰ ਮੈਨੂੰ ਦੱਸਿਆ ਵੀ ਮੇਰੇ ਨਾਲ ਸਰਪੰਚ ਧੱਕੇ ਨਾਲ ਰੇਪ ਕਰਦਾ ਰਿਹਾ ਅਤੇ ਆਪਦੇ ਚਾਚੇ ਤਾਏ ਦੇ ਮੁੰਡਿਆਂ ਨਾਲ ਰਲ ਕੇ ਰੇਪ ਕਰਦਾ ਰਿਹਾ।
ਅੱਛਾ, ਜਦੋਂ ਐਡੀ ਵੱਡੀ ਐਡੀ ਵੱਡੀ ਗੱਲ ਮੇਰਾ ਵੀਰ ਹੋ ਗਈ, ਜਦੋਂ ਤੁਸੀਂ ਪੁਲਿਸ ਦੇ ਕੋਲੇ ਜਾਂਦੇ ਹੋ, ਪੁਲਿਸ ਤਾਂ ਚਲੋ ਤੁਹਾਡਾ ਜਿਵੇਂ ਆਪਣੀ ਗੱਲ ਹੋਈ ਸੀ ਕਿ ਪੁਲਿਸ ਨਹੀਂ ਸੁਣ ਰਹੀ, ਬਟ ਇਹਦੇ ਵਿੱਚ ਜਿਵੇਂ ਆਮ ਆਦਮੀ ਤੁਹਾਡੀ MLA ਆ, ਉਹਦੇ ਤੱਕ ਵੀ ਫਰਿਆਦ ਕੀਤੀ, ਉਹ ਵੀ ਨਹੀਂ ਸੁਣ ਰਹੀ ਗੱਲ।
ਤੇ ਅਸੀਂ SS ਹਾਂਜੀ। ਹਾਂਜੀ।
ਉਹ ਖੁਦ ਔਰਤ ਆ ਤੁਹਾਡੇ MLA area ਦੀ।
ਨਹੀਂ ਜੀ ਨਹੀਂ, ਉਹਨੇ ਸਮਾਂ ਤੇ ਉਲਟਾ ਇਲਜ਼ਾਮ ਲਾਇਆ ਵੀ ਮੈਂ ਤਾਂ ਪਹਿਲਾਂ ਸਮਝੌਤਾ ਕਰਾਇਆ ਤੁਹਾਡਾ।
MLA ਕਿਹੜੀ ਆ, ਉਹਦਾ ਨਾਮ ਵੀ ਜ਼ਰੂਰ ਲਵੋ ਤੁਸੀਂ, ਕਿਹੜੀ MLA ਆ?
ਮੈਂ ਨਹੀਂ ਇਹ 'ਚ ਕਾਰਵਾਈ। ਨਰਿੰਦਰ ਕੌਰ ਭਰਾਜ MLA ਆ।
ਹੂੰ ਹੂੰ
ਉਹਨੇ ਮੈਨੂੰ ਕਿਹਾ ਵੀ 4 ਤਰੀਕ ਨੂੰ ਤੇਰਾ ਪਰਚਾ ਨਿਬੜ ਜੂਗਾ, ਤੂੰ 5 ਤਰੀਕ ਨੂੰ ਆਪਦੀ ਮੰਮੀ ਦੇ ਬਿਆਨ ਦਵਾ ਦੇ।
ਠੀਕ ਆ।
ਮੈਂ ਆਪਦੀ ਮੰਮੀ ਦੇ 5 ਤਰੀਕ ਨੂੰ ਬਿਆਨ ਦਵਾ ਤੇ ਸਾਰਾ ਕੁਝ ਕਰਤਾ। ਉਸ ਤੋਂ ਬਾਅਦ DSP ਨੂੰ ਫੋਨ ਕਰਦੀ ਰਹੀ ਆ ਵੀ ਇਹ ਸਰਪੰਚ ਮੇਰਾ ਦੋਸਤ ਆ, ਤੈਨੂੰ ਕੋਈ ਵੀ ਕਾਰਵਾਈ ਨਹੀਂ ਕਰਨੀ ਹੈਗੀ।
ਹੂੰ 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 ਹੂੰ
ਤੇ ਉਹਨੂੰ ਰੋਜ਼ ਤਾਂ ਸਾਡੀ ਕੋਈ ਕਾਰਵਾਈ ਨਹੀਂ ਹੋਈ। IG ਸਾਹਿਬ ਦੇ ਮੈਂ ਜਾਇਆ, SSP ਸਾਹਿਬ ਦੇ ਮੈਂ ਜਾਇਆ, ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ ਹੈਗੀ।
ਸੋ ਜਿਵੇਂ ਤੁਸੀਂ ਜਿਹੜਾ ਆਪਣਾ ਵੀਰ ਸਨ ਸਰਪੰਚ ਕਲਕੱਤਾ, ਤੁਸੀਂ ਸੁਖਵਿੰਦਰ, ਉਹਨਾਂ ਦੇ ਕੋਲੇ ਜਾਂਦੇ ਹੋ, ਉਹਨਾਂ ਦੇ ਗੱਲ ਹੁੰਦੀ ਆ, ਬਟ ਇਸ ਤੋਂ ਬਿਨਾਂ, ਕਿਉਂਕਿ ਇਹ ਜਿਹੜਾ ਮਸਲਾ ਬਹੁਤ ਵੱਡਾ, ਬਟ ਮੀਡੀਆ ਦੇ ਵਿੱਚ ਦੇਖਣ ਨੂੰ ਨਹੀਂ ਆ ਰਿਹਾ।
ਹਾਂਜੀ।
ਤੁਸੀਂ ਮੀਡੀਆ ਨਾਲ ਅਪਰੋਚ ਨਹੀਂ ਕੀਤੀ ਕਿ ਮੀਡੀਆ ਨੇ ਤੁਹਾਡੀ ਗੱਲ ਰੱਖੀ ਨਹੀਂ ਅੱਗੇ?
ਸਰ, ਨਰਿੰਦਰ ਕੌਰ ਭਰਾਜ ਕਰਕੇ ਨਾ ਕੋਈ ਮੇਰੀ ਗੱਲ ਹੀ ਨਹੀਂ ਸੁਣਦਾ ਜੀ।
ਹੂੰ। ਸੋ ਕੋਈ ਮੀਡੀਆ ਵਾਲਾ ਵੀ ਨਹੀਂ ਆ ਰਿਹਾ।
ਮੈਨੂੰ ਦਬਾਇਆ ਜਾ ਰਿਹਾ ਸਮਾਂ ਤੇ ਵੀ ਬਸ ਤੂੰ ਸਮਝੌਤਾ ਕਰ ਲੈ, ਤੈਨੇ ਕੀ ਲੈਣਾ, ਤੂੰ ਆਪਦਾ ਬਾਹਰ ਬਾਜ ਜਾ, ਤੂੰ ਆਪਦਾ ਫਿਊਚਰ ਦੇਖ, ਐਂ ਦੇਖ, ਤੈਨੇ ਕੀ ਲੈਣਾ।
ਸੋ ਹੁਣ ਰਿਸ਼ਪਾਲ, ਤੁਹਾਡੀ ਮੇਨ ਲੜਾਈ, ਤੁਸੀਂ ਆਪਣੀ ਮਾਂ ਨੂੰ ਇਨਸਾਫ ਦਿਵਾਉਣਾ ਚਾਹੁੰਦੇ ਹੋ।
ਬਸ ਆਹ
ਤੁਸੀਂ ਦੱਸਿਆ ਕਿ ਤੁਹਾਡੇ ਫਾਦਰ ਸਾਹਿਬ ਦੀ ਡੈਥ ਆ ਜਦੋਂ ਤੁਸੀਂ ਛੋਟੇ ਸੀ ਉਦੋਂ ਹੋ ਚੁੱਕੀ ਸੀ, ਫਿਰ ਤੁਸੀਂ ਆਪਣੇ ਨਾਨਕਾ ਪਿੰਡ, ਹੁਣ ਜੇ ਅਸੀਂ ਵੇਖਿਆ ਜਾਵੇ ਜੇ ਤੁਹਾਡੀ ਮਾਂ ਹਲੇ ਵੀ ਤੁਹਾਡੇ ਨਾਨਕਾ ਪਿੰਡ ਹੀ ਰਹਿ ਰਹੀ ਹੈ ਨਾ, ਆਪਣੇ ਪੇਕੇ ਪਿੰਡ?
ਸਾਰੀ ਕੱਲ ਮੇਰੀ ਮੰਮੀ ਫੇਰ ਦੁਬਾਰੋਂ ਗਾਇਬ ਹੋ ਗਈ। ਮੇਰੇ ਨਾਲ ਲੜ ਕੇ ਗਈ ਆ ਵੀ ਤੂੰ ਇਹਨਾਂ ਨਾਲ ਸਮਝੌਤਾ ਕਰਦਾ, ਤੇਰੇ ਤੇ ਇੱਕ ਪਰਚਾ ਹੋਰ ਕਰਾਤਾ, ਤੂੰ ਉਲਟਾ ਇਹਨਾਂ ਨਾਲ ਸਮਝੌਤਾ ਕਰਦਾ। ਉਹ ਕੱਲ ਹੀ ਫੇਰ ਘਰੋਂ ਵਗ ਗਈ।
ਅੱਛਾ। ਨਹੀਂ, ਫਿਰ ਉਹ ਕਿਵੇਂ ਇਹ ਮਤਲਬ ਉਹ ਮੈਂਟਲੀ ਤੌਰ ਤੇ ਅਪਸੈਟ ਨੇ, ਮਾਨਸਿਕ ਤੌਰ ਤੇ ਕੁਝ ਉਹਨਾਂ ਨੂੰ ਪ੍ਰੋਬਲਮ ਆ ਜਾਂ ਕੀ ਆ?
ਸਰ ਸਰ, ਇਹਨਾਂ ਨੇ ਸਾਰੇ ਨੇ ਜੀ ਉਹਨੂੰ ਮੈਂਟਲੀ ਤੌਰ ਤੇ ਉਹ ਕਰਤਾ ਜੀ, ਖਰਾਬ ਕਰਤਾ ਜੀ। ਨਾ ਤਾਂ ਪੁਲਿਸ ਸਾਥ ਦਿੰਦੀ ਆ, ਬੁਲਾ ਲੈਂਦੀ ਆ, ਬਿਆਨ ਲੈ ਲੈਂਦੀ ਆ, ਕੋਈ ਕੁਛ ਨਹੀਂ ਕਰਦੇ ਜੀ।
ਹੂੰ ਹੂੰ
ਤੇ ਲੋਕ, ਪਿੰਡ ਦੇ ਲੋਕ ਗੱਲਾਂ ਕਰਦੇ ਨੇ ਵੀ ਤੇਰੀ ਮਾਂ ਗਲਤ ਆ, ਫਲਾਣੇ ਨਾਲ ਗਲਤ ਆ, ਐਂ ਕਰ ਲਿਆ, ਤੈਨੇ ਕੀ ਕਰ ਲਿਆ।
ਹੂੰ
ਜਿਹੜੀ ਜੀ ਹੁਣ ਮੇਰੀ ਇਹ ਲੜਾਈ ਦੁਬਾਰੋਂ ਪਰਚਾ ਪਿਆ, ਪਿੱਪਲੀ ਤੇ ਅਸੀਂ ਬੈਠੇ ਤੇ ਸੱਤ ਤੇ ਜੀ।
ਹੂੰ ਹੂੰ
ਮੇਰੀ ਮਾਂ ਬਾਰੇ, ਮੇਰੀ ਘਰ ਵਾਲੀ ਬਾਰੇ, ਮੇਰੇ ਸਹੁਰਿਆਂ ਬਾਰੇ ਬੰਦਾ ਗਲਤ ਬੋਲ ਰਿਹਾ ਸੀ। ਉਹਨੇ ਤਾਂ ਮੈਂ ਦੇਖਿਆ ਨਹੀਂ ਹੈਗਾ ਵੀ ਮੇਰੇ ਪਿੱਛੇ ਬੈਠਾ।
ਹੂੰ ਹੂੰ
ਉਹ ਬੋਲੀ ਗਿਆ, ਬੋਲੀ ਗਿਆ, ਜਦ ਉੱਪਰ ਦੀ ਹੋ ਗਿਆ ਕੰਮ, ਫਿਰ ਮੈਂ ਉਹਨੂੰ ਪੁੱਛਿਆ ਵੀ ਹਾਂ ਓਏ, ਤੂੰ ਮੇਰੇ ਪਰਿਵਾਰ ਬਾਰੇ ਗਲਤ ਬੋਲਣ ਵਾਲਾ ਕੌਣ ਹੁੰਦਾ?
ਜੀ। ਹੂੰ ਹੂੰ
ਉਹਨੇ ਮੈਨੂੰ ਗਾਲਾਂ ਲੱਗਾ ਕੱਢਣ, ਸਾਡੀ ਹੱਥੋਂ ਪਾਈ ਹੋ ਗਈ। ਤੇ ਇਹਨਾਂ ਨੇ ਜੀ 324 ਦਾ ਪਰਚਾ ਦੇਤਾ, ਕੋਈ ਇਨਕੁਆਇਰੀ ਨਹੀਂ ਕਰੀ, ਕੁਛ ਨਹੀਂ ਕਰੀ। ਬੰਦੇ ਨੇ ਆਪਦੀ ਬਾਂਹ ਆਪ ਵੱਢ ਕੇ, ਹੱਥ ਵੱਢ ਕੇ ਝੂਠਾ ਦਾਖਲ ਹੋ ਗਿਆ ਤੇ ਮੇਰੇ ਤੇ ਝੂਠਾ ਪਰਚਾ ਕਰਾਤਾ। ਉਹ ਤੇ ਮੇਰੀ ਮੰਮੀ ਤੇ ਵੀ ਪਰਚਾ ਕਰਾਤਾ ਜੀ।
ਇੱਕ ਪਰਚਾ ਹੁਣ ਹੋਰ ਹੋ ਗਿਆ ਤੁਹਾਡੇ ਤੇ 324 ਦਾ।
ਹਾਂਜੀ, ਉਹ ਤੇ ਮੇਰੀ ਮੰਮੀ ਤੇ ਮੇਰੇ ਸਹੁਰੇ ਤੇ ਵੀ ਪਰਚਾ ਦਵਾਤਾ ਇਹਨਾਂ ਨੇ।
ਤੇ ਸਹੁਰਾ ਉਸ ਸਮੇਂ ਕੋਲੇ ਸੀ ਜਦੋਂ ਲੜਾਈ ਹੋਈ ਆ?
ਉਹ ਮੇਰਾ ਸਹੁਰਾ ਜੀ ਮੇਰੇ ਮਾਮਿਆਂ ਦੇ ਘਰੇ ਤੀ, ਮੇਰੀ ਮੰਮੀ ਵੀ ਉੱਥੇ ਤੀ, ਉਹਨਾਂ ਦੇ ਵਿੱਚ ਕੋਈ ਉਹ ਨਹੀਂ ਤੀ।
ਹੂੰ ਹੂੰ
ਮੈਂ ਤੇ ਉਹ ਦੋਵੇਂ ਜਾਣੇ ਲੜੇ ਜੀ। ਜਦ ਗਲਤ ਬੋਲੀ ਗਿਆ, ਮੈਨੂੰ ਹਰਖ ਆ ਗਿਆ ਸੀ, ਦੋਵੇਂ ਆਪ ਚ ਲੜ ਪਏ ਤੇ ਲੋਕਾਂ ਨੇ ਛੁਡਾਤਾ।
ਫਿਰ ਰਿਸ਼ਪਾਲ, ਹੁਣ ਜਿਵੇਂ ਤੁਸੀਂ ਵੈਸੇ ਤੁਹਾਡੀ ਗੱਲ ਤੋਂ ਲੱਗ ਰਿਹਾ ਕਿ ਪਰਿਵਾਰ ਜਿਹੜਾ ਪਿੰਡ ਆ ਉਹ ਸਾਥ ਤੁਹਾਡਾ ਨਹੀਂ ਦੇ ਰਿਹਾ, ਬਟ ਪਿੰਡ ਦੇ ਵਿੱਚੋਂ ਕੋਈ ਵੀ ਇਹੋ ਜਿਹਾ ਬੰਦਾ ਨਹੀਂ ਉੱਠ ਰਿਹਾ ਜਿਹੜਾ ਜਾਂ ਉਹ ਸਰਪੰਚ ਦੇ ਡਰ ਤੋਂ ਨਹੀਂ ਬੋਲ ਰਿਹਾ ਜਾਂ MLA ਦੇ ਡਰ ਤੋਂ ਨਹੀਂ ਬੋਲ ਰਿਹਾ। ਪਿੰਡ ਵਾਲੇ ਸਾਥ ਕਿਉਂ ਨਹੀਂ ਦੇ ਰਹੇ? ਕਿਉਂਕਿ ਉਹਨਾਂ ਦੇ ਪਿੰਡ ਦੀ ਤਾਂ ਉਹ ਧੀ ਆ। ਪਹਿਲੀ ਗੱਲ ਦੇਖੋ ਕਿੱਡਾ ਵੱਡਾ ਕਲਯੁੱਗ ਆ, ਪਿੰਡ ਦੀ ਧੀ ਦੇ ਨਾਲ ਹੀ ਉਹ ਵੀ ਜਿਹਦਾ ਜਿਹੜਾ ਸਿਰ ਤੇ ਉਹਦਾ ਜਿਹੜਾ ਹਸਬੈਂਡ ਨਾ ਹੋਵੇ, ਪਤੀ ਨਾ ਹੋਵੇ, ਉਹਦੇ ਨਾਲ ਇਦਾਂ ਗਲਤ ਕੰਮ ਉਹਨੂੰ ਡਰਾ ਧਮਕਾ ਕੇ ਕਰਦੇ ਰਹੇ ਨੇ। ਇਹ ਬੜੀ ਸ਼ਰਮ ਦੀ ਗੱਲ ਆ, ਪੰਜਾਬ ਸਾਡਾ ਕਿੱਧਰ ਨੂੰ ਜਾ ਰਿਹਾ। ਬਟ ਲੋਕ ਆਪਣੇ ਪਿੰਡ ਦੀ ਧੀ ਦੇ ਲਈ ਕਿਉਂ ਨਹੀਂ ਖੜ ਰਹੇ ਰਿਸ਼ਪਾਲ?
ਸਰ, ਅੱਧੇ ਲੋਕ ਤਾਂ ਹੀ ਮੇਰੇ ਨਾਲ ਨੇ, ਮੇਰੇ ਸਟੈਂਡ ਤੇ ਖੜ ਰਹੇ ਨੇ, ਅੱਧੇ ਲੋਕ ਸਰਪੰਚ ਨਾਲ ਨੇ।
ਹੂੰ ਹੂੰ
ਸਰਪੰਚ ਨੂੰ ਕਹਿੰਦੇ ਨੇ ਵੀ ਇਹ ਤਾਂ ਇਹੋ ਜਿਹਾ ਬੰਦਾ ਨਹੀਂ ਹੈਗਾ। ਮੈਂ ਕਹਿਣਾ ਵੀ ਪਿੰਡ 'ਚ ਇਕੱਠ ਰੱਖੋ ਸਾਰੇ, ਵੀ ਮੈਂ ਆਪਦੇ ਸਬੂਤ ਦਿਖਾਊਂਗਾ ਵੀ ਹਾਂ ਮੇਰੇ ਨਾਲ ਗਲਤ ਹੋਇਆ, ਜੇ ਤੁਹਾਡੇ ਲਵੇ ਕੋਈ ਸਬੂਤ ਆ ਤਾਂ ਮੈਨੂੰ ਦਿਖਾਓ।
ਹੂੰ ਹੂੰ ਤੇ ਰਿਸ਼ਪਾਲ, ਮੀਡੀਆ ਤੱਕ ਤੁਸੀਂ ਰੀਚ ਆਊਟ ਕੀਤੀ ਹੈ, ਮੀਡੀਆ ਤੁਹਾਡਾ ਸਾਥ ਨਹੀਂ ਦੇ ਰਿਹਾ।
ਤੇ
ਹੁਣ ਸਾਡੀਆਂ ਕਿਸਾਨ ਯੂਨੀਅਨ ਆ ਹਰੇ ਝੰਡੇ ਵਾਲੇ ਆ, ਵੈਸੇ ਇਹਨਾਂ ਨੂੰ ਕੋਈ ਮੌਕਾ ਮਿਲ ਜੇ ਤਾਂ ਬੜਾ ਝੰਡਾ ਚੱਕ ਕੇ ਪਹੁੰਚ ਜਾਂਦੇ ਨੇ।
ਹਾਂਜੀ
ਤੁਸੀਂ ਕਿਸੇ ਯੂਨੀਅਨ ਨਾਲ, ਕਿਸੇ NGO ਦੇ ਨਾਲ ਕੋਈ ਸੰਪਰਕ ਕੀਤਾ?
ਸਰ, ਮੈਂ ਬਹੁਤ ਥਾਵੇਂ ਸੰਪਰਕ ਕਰਿਆ ਜੀ, ਕੋਈ ਨਹੀਂ ਮਦਦ ਕਰਦਾ ਜੀ। MLA ਭਰਾ ਤੋਂ ਡਰਦਾ, ਕੋਈ ਮਦਦ ਨਹੀਂ ਕਰਦਾ ਹੈਗਾ। ਤੇ ਸਰ ਮੇਰੇ ਤੇ 5 ਮਿੰਟਾਂ 'ਚ ਪਰਚਾ ਦੇ ਦਿੰਦੇ ਨੇ।
ਹੂੰ
ਮੇਰੀ ਜਿਹੜੀ ਮੈਂ ਕਾਰਵਾਈ ਕਰਾਉਣਾ ਚਾਹੁੰਦਾ, ਮੇਰੀ ਕਾਰਵਾਈ ਨਹੀਂ ਹੁੰਦੀ ਕੋਈ।
ਹੂੰ ਹੂੰ
ਮੇਰੇ ਤੇ 5 ਮਿੰਟਾਂ 'ਚ ਮੇਰੇ ਪਰਿਵਾਰ ਤੇ ਪਰਚਾ ਦੇ ਦਿੰਦੀ ਆ ਪੁਲਿਸ ਜੀ।
ਸੋ ਇਹਦੇ ਵਿੱਚ ਹੁਣ ਜਿਹੜੇ ਤੁਹਾਡੇ ਬਿਲਕੁਲ ਗੱਲ ਮੈਂ ਅੰਡਰਸਟੈਂਡ ਕਰ ਰਿਹਾ ਕਿ ਪੁਲਿਸ ਤੁਹਾਡਾ ਸਾਥ ਨਹੀਂ ਦੇ ਰਹੀ, ਕਿਉਂਕਿ ਇੱਕ MLA ਦਾ ਇੱਕ ਦਬਾਅ ਹੁੰਦਾ ਮੌਜੂਦਾ ਸਰਕਾਰ ਦਾ। ਸੋ ਇਹ ਜਿਹੇ ਸਮੇਂ ਦੇ ਵਿੱਚ ਜੇ ਤੁਸੀਂ ਜਿਹੜੇ ਵਿਰੋਧੀ ਧਿਰ ਹੋ ਗਏ, ਜਿਵੇਂ ਕੋਈ ਕਾਂਗਰਸ ਦਾ ਬੰਦਾ ਰੀਚ ਆਊਟ ਹੋ ਗਿਆ ਤੁਹਾਡੇ ਧੂਰੀ ਦੇ ਵਿੱਚ, ਤੁਸੀਂ ਧੂਰੀ ਤੋਂ ਹੋ, ਤੇ ਜਿਹੜਾ ਤੁਹਾਡੇ ਕੋਈ ਕਾਂਗਰਸ ਦਾ ਲੀਡਰ ਆ, ਕੋਈ ਵਿਰੋਧੀ ਧਿਰ ਦਾ, ਕਦੇ ਉਹਨਾਂ ਤੱਕ ਅਪਰੋਚ ਕੀਤੀ ਹੈ? ਕਿਉਂਕਿ ਵੋਟਾਂ ਦਾ ਸਮਾਂ, ਮੈਨੂੰ ਲੱਗਦਾ ਜ਼ਰੂਰ ਤੁਹਾਡੀ ਗੱਲ ਸੁਣਨਗੇ ਉਹ।
ਸਰ, ਮੈਂ ਖਹਿਰਾ ਸਾਹਿਬ ਨਾਲ ਵੀ ਗੱਲ ਕਰੀ ਆ, ਉਹਨਾਂ ਦਾ ਇਹ ਕਾਂਗਰਸੀ ਸਰਪੰਚ ਆ, ਉਹਦੇ ਕਰਕੇ ਮੇਰੀ ਮਦਦ ਨਹੀਂ ਇਹ ਕਰਦੇ।
ਹੂੰ ਹੂੰ
ਜਿਹੜਾ ਸਰਪੰਚ ਦਾ ਚਾਚੇ ਦਾ ਮੁੰਡਾ, ਉਹ ਭਰਾਜ ਦਾ ਨੇੜਲਾ, ਨਾ ਇਧਰੋਂ ਸੁਣਵਾਈ ਹੁੰਦੀ ਹੈ ਨਾ ਇਧਰੋਂ ਹੁੰਦੀ ਹੈ।
ਓ ਹੂੰ ਹੂੰ ਠੀਕ ਆ। ਸੋ ਸਰਪੰਚ ਕਾਂਗਰਸੀ ਕਰਕੇ।
ਤੇ ਅਫਸਰਾਂ ਨੂੰ, ਹਾਂਜੀ, ਪੁਲਿਸ ਨੂੰ ਨਾ ਆਪਦਾ ਕੰਮ ਨਹੀਂ ਕਰਨ ਦੇ ਰਹੀ ਭਰਾ ਜੀ, ਮੂਹਰੇ ਉਹ ਕਰ ਦਿੰਦੀ ਆ, ਡਿੱਕਾ ਅੜਾ ਦਿੰਦੀ ਆ। ਪੁਲਿਸ ਆਪਦੀ ਕਾਰਵਾਈ ਕਰਨਾ ਚਾਹੁੰਦੀ ਆ, ਪਰ ਇਹ ਕਰਨ ਨਹੀਂ ਦੇ ਰਹੀ ਉਹਨੂੰ।
ਠੀਕ ਆ, ਕਿਉਂਕਿ ਉਹ ਸਰਕਾਰ ਦਾ ਵੀ ਪ੍ਰੈਸ਼ਰ ਪੈ ਗਿਆ, MLA ਦਾ ਪੈ ਗਿਆ ਤੇ ਪੁਲਿਸ ਦੇ ਵਿੱਚ ਵੀ ਅਸੀਂ ਸਮਝ ਲੈਂਦੇ ਕਿ ਬਹੁਤ ਵੱਡਾ ਵਿਕਾਊ ਮਾਲ ਵੀ ਬੈਠਾ, ਇਹਦੇ 'ਚ ਕੋਈ ਸ਼ੱਕ ਨਹੀਂ। ਤੇ ਹੁਣ ਤੁਹਾਡੀ ਲੜਾਈ ਇਸ ਸਮੇਂ ਮਾਂ ਨੂੰ ਇਨਸਾਫ ਦਿਵਾਉਣ ਦੀ ਆ ਕਿ ਉਹ ਸਰਪੰਚ ਦੇ ਉੱਪਰ ਤੇ ਜਿਹੜੇ ਸਰਪੰਚ ਦੇ ਕੀ ਦੋਸਤ ਮਿੱਤਰ ਜਾਂ ਉਹਦੇ ਭਰਾ ਤੁਸੀਂ ਕਹਿੰਦੇ ਜਿਹੜੇ ਰਲ ਕੇ ਤੁਹਾਡੀ ਮਾਂ ਦੇ ਨਾਲ ਗਲਤ ਹਰਕਤਾਂ ਕਰਦੇ ਰਹੇ ਨੇ, ਉਹਨਾਂ ਦੇ ਉੱਪਰ ਕਾਰਵਾਈ ਹੋਵੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ।
ਹਾਂਜੀ। ਹਾਂਜੀ ਸਰ, ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਮੈਨੂੰ ਤੇ ਮੇਰੀ ਮਾਂ ਨੂੰ ਇਨਸਾਫ ਮਿਲਣਾ ਚਾਹੀਦਾ। ਸਰ, ਮੈਨੂੰ ਬੇਕਸੂਰ ਨੂੰ ਜੇਲ੍ਹ 'ਚ ਸੁਟਾਤਾ ਜੀ ਇਹਨਾਂ ਨੂੰ। ਕਾਰਵਾਈ ਤਾਂ ਉਹਨਾਂ ਤੇ ਕੀ ਕਰਨੀ ਸੀ, ਉਲਟਾ ਮੈਨੂੰ ਜੇਲ੍ਹ 'ਚ ਪਹੁੰਚਾਤਾ ਜੀ ਇਹਨਾਂ ਨੇ।
ਹੂੰ ਹੂੰ ਸੋ ਤੁਸੀਂ ਇੰਗਲੈਂਡ ਤੋਂ ਗਏ ਹੋ ਵਾਪਸ, ਹੁਣ ਤੁਹਾਡੀ ਪਤਨੀ ਵੀ ਇੰਡੀਆ ਹੀ ਆ ਜੀ ਇਸ ਸਮੇਂ?
ਨਹੀਂ ਸਰ, ਉਹ ਇੰਗਲੈਂਡ ਹੀ ਨਹੀਂ।
ਅੱਛਾ, ਉਹ ਇੰਗਲੈਂਡ ਆ। ਤੁਹਾਡਾ ਇੱਕ ਆਪਾਂ ਨੂੰ ਇੱਧਰ ਸਵਾਲ ਆ ਰਹੇ ਨੇ, ਤੁਹਾਡੇ ਪਿੰਡ ਬਾਰੇ ਜ਼ਰੂਰ ਇਨਫੋਰਮੇਸ਼ਨ ਲੈਣਾ ਚਾਹੁੰਦੇ ਨੇ।
ਹਾਂਜੀ।
ਤੁਹਾਡਾ ਪਿੰਡ ਕਿਹੜਾ, ਏਰੀਆ ਕਿਹੜਾ ਜੀ?
ਸਰ, ਮੇਰਾ ਪਿੰਡ ਹੈ ਜੀ ਫੁੰਮਣਵਾਲ, ਡਿਸਟ੍ਰਿਕਟ ਸੰਗਰੂਰ, ਨੇੜੇ ਪੈਂਦਾ ਭਵਾਨੀਗੜ੍ਹ ਜੀ।
ਭਵਾਨੀਗੜ੍ਹ ਦੇ ਨੇੜੇ ਪੈਂਦਾ। ਸੋ ਜਿੱਥੇ ਤੁਹਾਨੂੰ ਸਾਰਿਆਂ ਨੂੰ ਦੋਸਤੋ ਕਿ ਮੈਂ ਦੱਸਦਾ ਕਿ ਇਹ ਵੀਰ ਆ ਸਾਡਾ ਰਿਸ਼ਪਾਲ, ਇੰਗਲੈਂਡ ਦੇ ਵਿੱਚ ਰਹਿੰਦਾ ਸੀ।
ਹਾਂਜੀ।
ਸਿਰ ਤੇ ਇਹਦੇ ਪਿਓ ਨਹੀਂ, ਬੜੀ ਛੋਟੀ ਉਮਰ ਦੇ ਵਿੱਚ ਪਿਓ ਦਾ ਸਾਇਆ ਜਿਹੜਾ ਸਿਰ ਤੋਂ ਉੱਠ ਜਾਂਦਾ, ਮਾਂ ਆਪਣੇ ਬੱਚੇ ਨੂੰ ਲੈ ਕੇ ਪੇਕੇ ਚਲੀ ਜਾਂਦੀ ਆ, ਉੱਥੇ ਰਹਿਣ ਲੱਗ ਜਾਂਦੀ ਆ। ਮੈਂ ਉਹ FIR ਦੀ ਰਿਪੋਰਟ ਜਾਂ ਇਹਨਾਂ ਦੀ ਜਿਹੜੀ ਇੱਕ ਸ਼ਿਕਾਇਤ ਦੀ ਰਿਪੋਰਟ ਪੜ੍ਹੀ ਆ, ਜਿਹੜੀ ਇਹਨਾਂ ਨੇ ਮੈਨੂੰ ਵੀਰ ਨੇ ਭੇਜੀ ਆ, ਕਿ ਉਸ ਔਰਤ ਨੇ ਆਪਣੀ ਸਾਰੀ ਜ਼ਿੰਦਗੀ ਆਪਣੇ ਬੱਚੇ ਨੂੰ ਪਾਲਣ ਤੇ ਲਾਤੀ, ਫਿਰ ਮਿਹਨਤਾਂ ਕਰਕੇ ਉਹਨੂੰ ਬਾਹਰ ਭੇਜਿਆ, ਉਹਦਾ ਵਿਆਹ ਕੀਤਾ, ਉਹਨੂੰ ਬਾਹਰ ਭੇਜਿਆ। ਬਟ ਪਿੰਡ ਦਾ ਹੀ ਸਰਪੰਚ, ਅਸੀਂ ਕਹਿੰਦੇ ਕਿ ਧੀਆਂ ਪਿੰਡ ਦੀਆਂ ਤਾਂ ਅਸੀਂ ਕਹਿੰਦੇ ਕਿ ਧੀਆਂ ਹੀ ਹੁੰਦੀਆਂ ਨਾ। ਸੋ ਸਰਪੰਚ ਆ ਪਿੰਡ ਦਾ, ਆਪਣੇ ਪਿੰਡ ਦੀ ਧੀ ਨੂੰ ਹੀ ਇਸ ਵੀਰ ਦੀ ਮਾਂ ਦੇ ਨਾਲ ਉਹਨਾਂ ਨੂੰ ਜ਼ਬਰਦਸਤੀ ਗਲਤ ਕੰਮ ਕਰਦਾ ਰਿਹਾ। ਬਟ ਅੱਜ ਪੁਲਿਸ ਇਨਸਾਫ ਦੇਣ ਦੀ ਥਾਂ ਤੇ, ਸਰਕਾਰ ਇਹਨਾਂ ਦੇ ਨਾਲ ਖੜਨ ਦੀ ਥਾਂ ਤੇ ਦੋਸ਼ੀਆਂ ਨਾਲ ਖੜੀ ਆ। ਪ੍ਰੈਸ਼ਰ ਰਿਸ਼ਪਾਲ ਤੇ ਪਾਇਆ ਜਾ ਰਿਹਾ ਕਿ ਰਿਸ਼ਪਾਲ ਤੁਸੀਂ ਸਮਝੌਤਾ ਕਰੋ ਤੇ ਇੱਥੋਂ ਚਲੇ ਜਾਓ। ਅੱਜ ਫੇਰ ਇਸ ਵੀਰ ਦੀ ਮਾਂ ਕਹਿੰਦੇ ਵੀ ਇਹ ਗਾਇਬ ਆ ਘਰੋਂ। ਹੁਣ ਉਹ ਮਾਨਸਿਕ ਤੌਰ ਤੇ ਉਹਨਾਂ ਦੀ ਸਥਿਤੀ ਗਲਤ ਆ ਤਾਂ ਗਾਇਬ ਆ ਜਾਂ ਇਹਦੇ 'ਚ ਕੋਈ ਹੱਥ ਆ, ਇਹ ਹੁਣ ਇਨਵੈਸਟੀਗੇਸ਼ਨ ਜ਼ਰੂਰ ਹੋਣੀ ਚਾਹੀਦੀ। ਅਸੀਂ ਆਪਣੇ ਚੈਨਲ ਤੋਂ ਆਪਣੇ ਮਾਧਿਅਮ ਰਾਹੀਂ ਰਿਕੁਐਸਟ ਜ਼ਰੂਰ ਕਰਦੇ ਆ ਪੰਜਾਬ ਦੇ ਲੋਕਾਂ ਨੂੰ, ਸਰਕਾਰਾਂ ਨੂੰ, ਵਿਰੋਧੀ ਧਿਰਾਂ ਨੂੰ, ਸਾਰਿਆਂ ਨੂੰ ਕਿ ਇਸ ਵੀਰ ਦੀ ਗੱਲ ਸੁਣੀ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ, ਇਨਵੈਸਟੀਗੇਸ਼ਨ ਕੀਤੀ ਜਾਣੀ ਚਾਹੀਦੀ ਆ। ਜਿਹੜਾ ਦੋਸ਼ੀ ਆ, ਜੇ ਉਹ ਪਿੰਡ ਦਾ ਸਰਪੰਚ ਦੋਸ਼ੀ ਆ ਤਾਂ ਉਹਦੇ ਤੇ ਕਾਰਵਾਈ ਹੋਵੇ। ਜੋ ਵੀ ਧਿਰ ਦੋਸ਼ੀ ਸਾਬਤ ਹੁੰਦੀ ਆ, ਐਟਲੀਸਟ ਤੁਸੀਂ FIR ਕਰਕੇ ਉਹਦੀ ਇਨਵੈਸਟੀਗੇਸ਼ਨ ਸ਼ੁਰੂ ਕਰੋ। ਐਂਡ ਤੇ ਰਿਸ਼ਪਾਲ ਵੀਰ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਰ, ਮੈਂ ਚਾਹੁੰਦਾ ਜੀ ਜਿਹੜਾ ਮੇਰੇ ਤੇ ਦੁਬਾਰੋਂ ਪਰਚਾ ਹੋਇਆ, ਉਹਨਾਂ ਵੱਲੋਂ ਤਾਂ ਮੇਰੇ ਤੇ ਪਰਚਾ ਦੇਤਾ ਜੀ, ਮੇਰੇ ਵੱਲੋਂ ਕੋਈ ਕਾਰਵਾਈ ਨਹੀਂ ਉਹਨਾਂ ਤੇ।
ਹੂੰ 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 ਹੂੰ
ਦੱਸੋ, ਪਹਿਲਾਂ ਮੈਂ ਆਪਦੀ ਮਾਂ ਲੱਭਣ ਵਾਸਤੇ ਬਲਜੀਤ ਥਾਣੇਦਾਰ ਆ, ਚੌਂਕੀ ਇੰਚਾਰਜ ਆ, ਕਾਲਾ ਝਾੜ, 10,000 ਰੁਪਈਆ ਦਿੱਤਾ ਮੇਰੀ ਮਾਂ ਨੂੰ ਲੱਭਣ ਵਾਸਤੇ।
ਜੀ।
ਦੱਸੋ, ਪੁਲਿਸ ਸਾਡੀ ਰਾਖੀ ਵਾਸਤੇ ਆ ਜਾਂ ਅਸੀਂ ਪੁਲਿਸ ਨੂੰ ਪੈਸੇ ਦੇ ਕੇ ਆਪਣੀ ਮਾਵਾਂ ਭੈਣਾਂ ਲਵਾਈਏ?
ਹੂੰ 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 ਕੋਈ ਨਹੀਂ, ਮੈਂ ਆਫਟਰ ਦਾ ਸ਼ੋਅ ਮੈਂ ਤੁਹਾਡੇ ਨਾਲ ਵੀ ਗੱਲਬਾਤ ਕਰੂੰਗਾ। ਮੈਂ ਖਹਿਰਾ ਸਾਹਿਬ ਨਾਲ ਗੱਲਬਾਤ ਕਰਕੇ ਮੈਂ ਸਥਿਤੀ ਨੂੰ ਜਾਣਨ ਦੀ ਕੋਸ਼ਿਸ਼ ਕਰੂੰਗਾ ਕਿ ਕੀ ਗੱਲਬਾਤ ਆ। ਖਹਿਰਾ ਬੜੇ ਆਪਣੇ ਪਿਆਰ ਵਾਲੇ ਬੰਦੇ ਨੇ, ਜ਼ਰੂਰ ਆਪਣੀ ਕੋਈ ਨਾ ਕੋਈ ਗੱਲ ਸੁਣਨਗੇ, ਕੋਈ ਨਾ ਕੋਈ ਰਾਹ ਜ਼ਰੂਰ ਕੱਢਣਗੇ। ਤੇ ਰਿਸ਼ਪਾਲ ਵੀਰ, ਅਸੀਂ ਉਮੀਦ ਕਰਦੇ ਹਾਂ ਕਿ ਇਸ ਸਰਕਾਰ ਵੱਲੋਂ ਜਾਂ ਇਸ ਸਰਕਾਰ ਦੇ ਵਿੱਚ ਰਹਿੰਦੇ ਰਹਿੰਦੇ ਤੁਹਾਡੀ ਮਾਂ ਨੂੰ ਤੁਹਾਨੂੰ ਇਨਸਾਫ ਮਿਲੇ ਤੇ ਤੁਹਾਡੇ ਤੇ ਜੇ ਝੂਠੇ ਪਰਚੇ ਆ ਤਾਂ ਉਹਨਾਂ ਨੂੰ ਜ਼ਰੂਰ ਰੱਦ ਕੀਤਾ ਜਾਣਾ ਚਾਹੀਦਾ। ਇੱਕ ਪਾਸੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਹਿੰਦੀ ਹੈ ਕਿ ਅਸੀਂ NRIਆਂ ਨੂੰ ਇਹੋ ਜਿਹਾ ਮਾਹੌਲ ਪੈਦਾ ਕਰ ਦਾਂਗੇ ਕਿ ਉਹ ਵਾਪਸ ਪੰਜਾਬ ਦੇ ਵਿੱਚ ਆਉਣਗੇ, ਬਟ ਇਹ ਨਹੀਂ ਕਿ ਉਹਨਾਂ ਦੀਆਂ ਮਾਵਾਂ ਦੇ ਨਾਲ, ਪਿੱਛੇ ਪਰਿਵਾਰ ਦੇ ਨਾਲ ਗਲਤ ਕੰਮ ਹੋਣਗੇ ਤਾਂ ਫੇਰ ਉਹਨਾਂ ਨੂੰ ਵਾਪਸ ਆਉਣਾ ਪਵੇਗਾ, ਇਨਸਾਫ ਦੇ ਲਈ ਦਰ-ਦਰ ਭਟਕਣਾ ਪਵੇਗਾ। ਜਿਹੜੀ ਨਰਿੰਦਰ ਕੌਰ ਭਰਾਜ ਆ, ਉਹਨਾਂ ਨੂੰ ਵੀ ਬੇਨਤੀ ਆ, ਤੁਸੀਂ ਖੁਦ ਔਰਤ ਹੋ, ਔਰਤ ਦੇ ਇਨਸਾਫ ਦੇ ਲਈ ਖੜੋ। ਤੁਸੀਂ ਐਟਲੀਸਟ ਪੁਲਿਸ ਨੂੰ ਇੰਨਾ ਕਹਿ ਦਿਓ ਕਿ ਤੁਸੀਂ ਇਨਵੈਸਟੀਗੇਸ਼ਨ ਕਰੋ ਜਿਹੜੀ ਕਿ ਨਿਰਪੱਖ ਹੋਣੀ ਚਾਹੀਦੀ ਆ। ਰਿਸ਼ਪਾਲ ਵੀਰ, ਆਉਣ ਵਾਲੇ ਸਮੇਂ 'ਚ ਮੈਂ ਫਿਰ ਤੁਹਾਡੇ ਨਾਲ ਦੁਬਾਰਾ ਗੱਲਬਾਤ ਕਰਾਂਗਾ। ਤੁਹਾਡਾ ਇਸ਼ੂ ਮੈਨੂੰ ਤੁਸੀਂ ਐਨੀ ਟਾਈਮ ਕਾਲ ਕਰ ਲਿਓ, ਮੈਂ ਐਨੀ ਟਾਈਮ ਤੁਸੀਂ ਇੰਟਰਵਿਊ ਚਾਹੁੰਦੇ ਹੋ, ਮੈਂ ਤੁਹਾਡੇ ਲਈ ਹਾਜ਼ਰ ਹਾਂ। ਤੇ ਅਸੀਂ ਪੰਜਾਬ ਦੇ ਮੀਡੀਆ ਨੂੰ ਵੀ ਬੇਨਤੀ ਕਰਦੇ ਹਾਂ ਕਿ ਜ਼ਰੂਰ ਇਸ ਵੀਰ ਦਾ ਤੁਸੀਂ ਦੁੱਖ ਦਰਦ ਸੁਣੋ, ਇਸ ਗੱਲ ਨੂੰ ਹਾਈਲਾਈਟ ਕਰੋ। ਇਹ ਛੋਟਾ ਮੁੱਦਾ ਨਹੀਂ, ਜ਼ਮੀਨਾਂ ਤੇ ਜਾਂ ਕੋਠੀਆਂ ਤੇ ਕਬਜ਼ੇ ਦਾ ਮੁੱਦਾ ਨਹੀਂ, ਮਾਂ ਦੀ ਇੱਜ਼ਤ ਨੂੰ ਇਨਸਾਫ ਦਿਵਾਉਣ ਦਾ ਮੁੱਦਾ। ਪੰਜਾਬ ਦਾ ਮੀਡੀਆ ਇੰਨਾ ਵਿਕਾਊ ਨਾ ਬਣੋ, ਇਹਦੀ ਗੱਲ ਜ਼ਰੂਰ ਸੁਣੋ। ਇੱਥੇ ਪਿੱਛੇ ਜੋ ਡਾਂਸਰ ਦਾ ਰੌਲਾ ਪੈ ਗਿਆ, ਉਧਰ ਲੋਕ ਚਲੇ ਗਏ, ਫਿਰ ਕਦੇ ਕੀ ਹੋ ਜਾਂਦਾ, ਸਾਗਰ ਦੀ ਵਹੁਟੀ ਪਿੱਛੇ ਕਮਲਾ ਹੋ ਗਿਆ ਪੰਜਾਬ ਦਾ ਮੀਡੀਆ, ਕਮਲੇ ਹੋ ਗਏ ਪੰਜਾਬ ਦੇ ਲੋਕ। ਜਿੱਥੇ ਇੱਕ ਪੁੱਤ ਆਪਣੀ ਮਾਂ ਨੂੰ, ਆਪਣੀ ਵਿਧਵਾ ਮਾਂ ਨੂੰ ਉਹਦੀ ਇੱਜ਼ਤ ਦੇ ਇਨਸਾਫ ਦਿਵਾਉਣ ਲਈ ਲੜ ਰਿਹਾ। ਸੋ ਜ਼ਰੂਰ ਮੀਡੀਆ, ਸਰਕਾਰ, ਪੁਲਿਸ ਇਹਦਾ ਸਾਥ ਦੇਵੇ। ਰਿਸ਼ਪਾਲ ਵੀਰ, ਦੁਬਾਰਾ ਤੁਹਾਡੇ ਨਾਲ ਗੱਲਬਾਤ ਹੁੰਦੀ ਹੈ। ਤੁਸੀਂ ਅੱਜ ਸਮਾਂ ਕੱਢਿਆ, ਤੁਹਾਡਾ ਧੰਨਵਾਦ ਮੇਰਾ ਵੀਰ, ਸਤਿ ਸ਼੍ਰੀ ਅਕਾਲ।
ਠੀਕ ਹੈ ਸਰ, thank you.
ਧੰਨਵਾਦ ਮੇਰੇ, thank you ਜੀ। ਸੋ ਦੋਸਤੋ, ਕਿਉਂਕਿ ਸਮਾਂ ਆਪਣਾ ਜਿਹੜਾ ਸਮਾਪਤ ਹੋ ਗਿਆ ਜਿਹੜਾ ਸ਼ੋਅ ਦਾ, ਸੋ ਮੇਰੇ ਤੋਂ ਬਾਅਦ ਮਨਦੀਪ ਰਾਏ ਵੀਰ ਆ ਪ੍ਰੋਗਰਾਮ ਲੈ ਕੇ ਆਉਣਗੇ। ਮੈਂ 1-2 ਮਿੰਟ ਜ਼ਰੂਰ ਉਧਾਰੇ ਲੈਣਾ ਚਾਹੂੰਗਾ ਮੇਰੇ ਵੀਰ ਤੋਂ, ਮਨਦੀਪ ਤੋਂ। ਸੋ ਜ਼ਰੂਰ ਤੁਸੀਂ ਸਾਥ ਦਿਓ ਜੀ ਇਸ ਪਰਿਵਾਰ ਦਾ। ਇਸ ਪਰਿਵਾਰ ਦਾ ਨੰਬਰ ਚਾਹੀਦਾ ਤੁਹਾਨੂੰ, ਕੋਈ ਜਾਣਕਾਰੀ ਚਾਹੀਦੀ ਆ, ਕਿਉਂਕਿ ਮੈਨੂੰ ਪੂਰੇ ਪ੍ਰੂਫ ਭੇਜੇ ਨੇ। ਸੋ ਮੈਨੂੰ ਪੂਰੇ ਪ੍ਰੂਫ ਭੇਜੇ ਨੇ ਵੀਰ ਨੇ, ਸੋ ਤੁਸੀਂ ਦੇਖਣਾ ਚਾਹੁੰਦੇ ਹੋ ਮੇਰੇ ਤੋਂ ਪੂਰੀ ਮੰਗਾ ਲਓ ਵੀਡੀਓ, ਸਾਰਾ ਕੁਝ ਮੇਰੇ ਕੋਲੇ ਪਿਆ। ਬਟ ਅਸੀਂ ਸਰਕਾਰਾਂ ਨੂੰ ਇੱਕ ਫਰਿਆਦ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਕਿ ਐਟਲੀਸਟ ਪਰਚਾ ਦਾ ਦਰਜ ਕਰਕੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਪੰਜਾਬ ਦੇ ਵਿੱਚ ਅੱਜ ਇਸ ਵੀਰ ਤੇ ਦਬਾਅ ਪਾਇਆ ਜਾ ਰਿਹਾ ਕਿ ਤੂੰ ਸਾਡੇ ਨਾਲ ਸਮਝੌਤਾ ਕਰ ਤੇ ਇੱਥੋਂ ਚਲਿਆ ਜਾ, ਤਾਂ ਜੋ ਜੋ ਆਪਣੀਆਂ ਮਨਮਰਜ਼ੀਆਂ ਉਹ ਸਰਪੰਚ, ਉਹ ਪਿੰਡ ਦੇ ਲੋਕ ਆ ਜਿਹੜੇ ਇਹਦੀ ਮਾਂ ਦੇ ਨਾਲ ਉਹ ਕਰਦੇ ਰਹਿਣ।
ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਜਿਹੜਾ ਪ੍ਰੋਗਰਾਮ ਦੇ ਨਾਲ ਜੁੜੇ ਹੋ। ਮੈਂ ਮਾਫੀ ਚਾਹੁੰਦਾ, ਮੈਥੋਂ ਕਾਲਸ ਨਹੀਂ ਲੈ ਹੋਈਆਂ ਕਿਉਂਕਿ ਸਮਾਂ ਬੜਾ ਲਿਮਟਿਡ ਸੀ। ਦੋਨੇ ਮੁੱਦੇ ਬੜੇ ਜ਼ਰੂਰੀ ਸੀ, ਇੱਕ ਸਾਡੇ ਸਟੂਡੈਂਟ ਦੀ ਸੁਸਾਈਡ ਦਾ ਤੇ ਦੂਸਰਾ ਇੱਕ NRI Punjabi ਦੀ ਆਪਣੀ ਮਾਂ ਦੀ ਇੱਜ਼ਤ ਦੇ ਲਈ ਚੱਲ ਰਹੀ ਲੜਾਈ ਦੇ ਵਿੱਚ ਉਹਦੇ ਸਾਥ ਦਾ। ਲਾਸਟ ਤੇ ਤੁਹਾਨੂੰ ਮੈਂ ਇੱਕ ਵਾਰ ਜ਼ਰੂਰ ਸੁਨੇਹਾ ਦੇ ਦਾਂ, ਤੁਸੀਂ ਹੈਮਿਲਟਨ ਦੇ ਵਿੱਚ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ, ਹੈਮਿਲਟਨ ਦੇ ਵਿੱਚ ਤੁਹਾਡੇ ਲਈ ਕੌਂਡੋਜ਼ ਲੈ ਕੇ ਆਏ ਆ। 31 ਮੰਜ਼ਲੀ ਬਿਲਡਿੰਗ ਜਿਹੜੀ ਬਣਨੀ ਆ, ਟੋਟਲ ਤਿੰਨ ਬਿਲਡਿੰਗ ਬਣਨੀਆਂ ਨੇ। ਇਹ ਪਹਿਲਾ ਫੇਸ ਆ, ਪਹਿਲਾ ਫੇਸ ਹਮੇਸ਼ਾ ਵਿਨ ਵਿਨ ਸਿਚੁਏਸ਼ਨ ਹੁੰਦਾ। ਟੋਟਲ ਤੁਸੀਂ 10% ਦੇਣਾ, 2.5-2.5% ਕਰਕੇ ਤੁਸੀਂ ਸਾਲ ਡੇਢ ਸਾਲ ਚ ਪੈਸੇ ਦੇਣੇ ਨੇ। ਔਰ ਲੋਕੇਸ਼ਨ ਬਹੁਤ ਵਧੀਆ, ਜਿੱਥੇ ਕਿ ਹਾਈਵੇ 403 ਬਿਲਕੁਲ ਨਜ਼ਦੀਕ ਆ, ਏਅਰਪੋਰਟ ਬੜਾ ਨਜ਼ਦੀਕ ਆ, ਮੈਕਮਾਸਟਰ ਯੂਨੀਵਰਸਿਟੀ ਸਿਰਫ 5 ਕੁ ਮਿੰਟ ਤੇ ਆ, ਜਿਹੜੀ LRT future ਆਉਣੀ ਆ ਉਹ 5-4 ਮਿੰਟ ਦੀ ਵਾਕ ਦੇ ਉੱਪਰ ਆ। ਲੋਕੇਸ਼ਨ ਬਹੁਤ ਵਧੀਆ। ਜੂਨੀਅਰ ਬੈੱਡਰੂਮ 4,30,000 ਤੋਂ ਸ਼ੁਰੂ ਹੋ ਜਾਂਦਾ। 1 ਬੈੱਡਰੂਮ ਪਲੱਸ ਡੈਨ ਲੈਣਾ ਚਾਹੁੰਦੇ ਹੋ 5,99,000 ਤੋਂ, ਦੋ ਬੈੱਡਰੂਮ, ਦੋ ਬੈੱਡਰੂਮ ਪਲੱਸ ਡੈਨ, ਹਰ ਇੱਕ ਆਪਸ਼ਨ ਆਪਣੇ ਕੋਲ ਅਵੇਲੇਬਲ ਆ। ਸਭ ਤੋਂ ਵੱਡੀ ਗੱਲ, ਤੁਸੀਂ ਪਹਿਲੀ ਯੂਨਿਟ ਤੇ ਬਾਏ ਕਰ, ਪਹਿਲੀ ਫਲੋਰ ਤੇ ਬਾਏ ਕਰ ਲਓ, ਚਾਹੇ ਤੁਸੀਂ 31ਵੀਂ ਫਲੋਰ ਤੇ ਬਾਏ ਕਰ ਲਓ, ਸੇਮ ਪ੍ਰਾਈਸ ਦੇ ਵਿੱਚ ਯੂਨਿਟ ਤੁਹਾਡੇ ਲਈ ਹਾਜ਼ਰ ਆ। 647 507 0018। ਤੁਸੀਂ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ, ਗਿਵ ਮੀ ਅ ਕਾਲ, 647 507 0018। ਮੁਲਾਕਾਤ ਹੋਵੇਗੀ ਕੱਲ੍ਹ ਨੂੰ ਤੁਹਾਡੇ ਨਾਲ 10 ਤੋਂ 12। ਤਦ ਤੱਕ ਤੁਹਾਡਾ ਸਾਡਾ ਰੱਬ ਰਾਖਾ। ਸਤਿ ਸ਼੍ਰੀ ਅਕਾਲ।